ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆ ਸਾਥੀਆਂ ਨੂੰ ਬੇਨਤੀ ਆ ਵੀ ਬਹਿ ਜਾਓ ਭਰਾਵੋ, ਜਿਹੜੇ ਰਿਹਾ ਹੋ ਕੇ ਆਏ ਕਿਸਾਨ ਨੇਗੇ ਉਹ ਸਾਥੀ ਬਹਿ ਜਾਓ, ਬਹਿ ਜਾਓ। ਇਹ ਪੈਲ ਥਾਣੇ ਤੋਂ ਆਏ ਨੇਗੇ ਸੋਲਾਂ ਕਿਸਾਨ ਰਿਹਾ ਹੋ ਕੇ, ਪਟਿਆਲਾ ਜ਼ਿਲ੍ਹਾ ਤੇ ਦੋ ਲੁਧਿਆਣੇ ਦੇ ਇਹ ਸਾਥੀ ਆਏ ਨੇ। ਹੁਣ ਭਰਾਵੋ ਪ੍ਰਸ਼ਾਸਨ ਵੱਲੋਂ ਡੀਐਸਪੀ ਸਾਹਿਬ ਆਏ ਨੇਗੇ ਸੋ ਉਹਨਾਂ ਨੂੰ ਭਰੋਸਾ ਦੇਣ ਵਾਸਤੇ।
ਬਹਿ ਜਾਓ ਬਾਈ, ਬਹਿ ਜਾਓ।
ਇਸ ਕਰਕੇ ਮੈਂ ਬੇਨਤੀ ਕਰਦਾ ਡੀਐਸਪੀ ਸਾਹਿਬ ਨੂੰ ਵੀ ਉਹ ਆ ਕੇ ਆ ਸੰਗਤ ਨੂੰ ਭਰੋਸਾ ਦੇਣ ਵੀ ਸਾਡੇ ਕਿਸਾਨ ਕਿੰਨੇ ਸਮੇਂ ਦੇ ਵਿੱਚ ਰਿਹਾ ਹੋ ਕੇ ਆ ਰਹੇ ਨੇ। ਡੀਐਸਪੀ ਸਾਹਿਬ ਆਓ ਜੀ।
ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਅਹ ਸੁਦਾਗਰ ਸਿੰਘ ਘਟਾ ਜੀ ਨੂੰ ਰਿਲੀਜ਼ ਕਰਤਾ ਐਸਡੀਐਮ ਸਾਹਿਬ ਨੇ, ਤੇ ਬਾਕੀ ਵੀ ਜਿਹੜੇ ਤੁਹਾਡੇ ਬੰਦੇ ਉਹ ਆ ਰਹੇ ਨੇ, ਤੇ ਤੁਸੀਂ ਫ੍ਰੀ ਹੋ ਸਾਡੇ ਵੱਲ, ਸਾਡੇ ਕੋਈ ਸ਼ਰਤ ਨਹੀਂ ਸਾਡੀ, ਪਲੀਜ਼ ਆ ਨਾ ਮਨਾਇਓ ਜੀ, ਸਾਡੀ ਕੋਈ ਸ਼ਰਤ ਨਹੀਂ ਹੈ।